ਅੰਮ੍ਰਿਤਸਰ ਪੁਲਿਸ ਨੇ ਅੱਜ 2 ਕਿਲੋ ਅਫੀਮ ਅਤੇ 4,70,000 ਰੁਪਏ ਦੀ ਡਰੱਗਸ ਅਤੇ ਮਨੀ ਦੇ ਨਾਲ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਹੈ। ACP ਹਰਮਿੰਦਰ ਸੰਧੂ ਨੇ ਜਾਣਕਾਰੀ ਦਿੰਦਿਆਂ ਹੋਇਆ ਦੱਸਿਆ ਕਿ CI ਸਟਾਫ 2 ਇੰਚਾਰਜ ਰਵੀ ਕੁਮਾਰ ਵੱਲੋਂ ਜਦੋਂ ਦਾ ਚਾਰਜ ਸੰਭਾਲਿਆ ਗਿਆ ਹੈ ਅਤੇ ਪਹਿਲਾਂ ਵੀ ਹੀਰੋਇਨ ਦੀ ਵੱਡੀ ਖੇਪ ਬ੍ਰਮਦ ਕਰਕੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਭੇਜ ਚੁਕੇ ਹਨ ਅਤੇ ਪੰਜਾਬ ਸਰਕਾਰ ਮੁਹਿੰਮ ਯੁੱਧ ਨਸ਼ਾ ਵਿਰੋਧ ਦੇ ਤਹਿਤ ਪੁਲਿਸ ਲਗਾਤਾਰ ਕਾਰਵਾਈ ਕਰ ਰਹੀ ਹੈ ਜਿਸ ਦੇ ਚਲਦੇ ਅੰਮ੍ਰਿਤਸਰ ਸੀਆਈਏ ਸਟਾਫ 2 ਰਵੀ ਕੁਮਾਰ ਅਤੇ ਏਐਸਆਈ ਕਮਲਜੀਤ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਪਰਮਜੀਤ ਸਿੰਘ ਵੱਲੋਂ ਦੋ ਨਸ਼ਾ ਤਸਕਰ ਜੋ ਕਿ ਝਾਰਖੰਡ ਤੋਂ ਨਸ਼ਾ ਲਿਆ ਕੇ ਅੰਮ੍ਰਿਤਸਰ ਦੇ ਵਿੱਚ ਉਸੇ ਤਸਕਰੀ ਕਰੇ ਸਨ ਉਹਨਾਂ ਨੂੰ ਗ੍ਰਿਫਤਾਰ ਕੀਤਾ ACP ਹਰਮਿੰਦਰ ਸੰਧੂ ਨੇ ਜਾਣਕਾਰੀ ਦਿੰਦਿਆਂ ਹੋਇਆ ਦੱਸਿਆ ਕਿ ਸਤਨਾਮ ਸਿੰਘ ਉਰਫ ਸੱਤਾ ਅਤੇ ਅਮਨਦੀਪ ਸਿੰਘ ਨਾਂ ਦੇ ਵਿਅਕਤੀਆਂ ਨੂੰ 2 ਕਿਲੋ ਅਫੀਮ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਦੇ ਪਾਸੋਂ ਮੌਕੇ ਤੇ 4,70,000 ਰੁਪਏ ਦੀ ਡਰੱਗਸ ਮਣੀ ਵੀ ਜੋ ਇਹਨਾਂ ਨੇ ਨਸ਼ਾ ਵੇਚ ਕੇ ਕਮਾਈ ਸੀ ਉਹ ਵੀ ਬਰਾਮਦ ਕਰ ਲਈ ਗਈ ਹੈ ਜਿਸ ਤੋਂ ਬਾਅਦ ਇਹਨਾਂ ਨੂੰ ASI ਕਮਲਜੀਤ ਸਿੰਘ ਅਤੇ ਪਰਮਜੀਤ ਸਿੰਘ ਵੱਲੋਂ ਦੋਸ਼ੀਆਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਇਹਨਾਂ ਦੇ ਦੋ ਹੋਰ ਸਾਥੀਆਂ ਦੀ ਤਲਾਸ਼ ਕੀਤੀ ਜਾ ਰਹੀ ਹੈ ਉਹਨਾਂ ਕਹਿਆ ਹੈ ਕਿ ਇਹ ਨਸ਼ਾ ਕਿਸ ਦੇ ਕੋਲੋਂ ਲਿਆਉਂਦੇ ਸਨ ਅਤੇ ਅੱਗੇ ਕਿਹਨਾਂ ਨੂੰ ਸਪਲਾਈ ਕਰਨਾ ਸੀ ਇਸ ਦੀ ਵੀ ਜੜੀ ਜਾਂਚ ਕੀਤੀ ਜਾ ਰਹੀ ਹੈ ਮੁੰਡਲੀ ਪੁਸ਼ਗੀਜ ਵਿੱਚ ਇਹਨਾਂ ਨੇ ਦੱਸਿਆ ਕਿ ਇਹ ਝਾਰਖੰਡ ਤੋਂ ਹੀ ਲਿਆ ਕੇ ਇੱਥੇ ਨਸ਼ਾ ਸਪਲਾਈ ਕਰਦੇ ਸਨ ਸਤਨਾਮ ਸਿੰਘ ਸੱਤਾ ਤੇ ਪਹਿਲਾਂ ਵੀ ਇੱਕ ਨਸ਼ਾ ਤਸਕਰੀ ਦਾ ਮਾਮਲਾ ਦਰਜ ਹੈ ਜੀ ਸਰ ਜਿਹੜੇ ਅੱਜ ਦੋਸ਼ੀ ਪੜੇ ਜੇ ਕੀ ਜਰਾ ਕਹਿੰਦੇ ਜਿਵੇਂ ਕਿ ਆਪ ਜੀ ਨੂੰ ਪਤਾ ਇਹ ਪੰਜਾਬ ਸਰਕਾਰ ਦਾ ਪੰਜਾਬ ਪੁਲਿਸ ਦਾ ਸੰਕਲਪ ਪਿਆ ਜੁੱਧ ਨਸ਼ਿਆਂ ਵਿਰੁੱਧ ਉਸ ਦੀ ਪੂਰਤੀ ਵਾਸਤੇ ਸਾਡੇ ਜਿਹੜੇ ਮਾਨਯੋਗ ਕਮਿਸ਼ਨਰ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ ਪੁੰਧਰ ਉਹਨਾਂ ਵੱਲੋਂ ਸਾਨੂੰ ਹਦਾਇਤਾਂ ਨੇ ਕਿ ਜਿਹੜੀ ਨਸ਼ਿਆਂ ਵਿਰੋਧ ਜੰਗ ਜਿਹੜੀ ਆ ਉਹ ਹੋਰ ਤੇਜ਼ ਕੀਤੀ ਜਾਵੇ ਉਸ ਦੇ ਵਾਸਤੇ ਸਾਡੇ CIA 2 SI ਰਵੀ ਕੁਮਾਰ ਤੇ ਉਹਨਾਂ ਦੀ ਜੀਵਨੋਂ ਬਹੁਤ ਅੱਛਾ ਕੰਮ ਕੀਤਾ ਵਾ ਜੋ ਉਹਨਾਂ ਨੇ ਦੋ ਦੋਸ਼ੀ ਸਤਨਾਮ ਸਿੰਘ ਸੱਤਾ ਤੇ ਅਮਨਦੀਪ ਸਿੰਘ ਇਹ ਗ੍ਰਫਤਾਰ ਕੀਤੇ ਆ ਇਹਨਾਂ ਪਾਸੋਂ 2 ਕਿਲੋ ਫੀਨ ਬਰਾਮਦ ਹੋਈ ਆ ਤੇ 4,70,000 ਡਰੱਗ ਮਨੀ ਜੋ ਇਹਨਾਂ ਨੇ ਨਸ਼ਾ ਵੇਚ ਕੇ ਇਕੱਠੀ ਕੀਤੀ ਸੀ ਉਹ ਵੀ ਬਰਾਮਦ ਹੋਈ ਆ ਇਸ ਸਬੰਧੀ ਮਕਦਮਾ ਨੰਬਰ 37 ਥਾਣੇ ਸੀ ਡਿਵੀਜ਼ਨ ਦਰਬੀ ਕੀਤਾ ਵਾ ਇਹਨਾਂ ਦੋਸ਼ੀਆਂ ਨੂੰ ਗ੍ਰਫਤਾਰ ਕੀਤਾ ਗਿਆ ਵਾ ਤੇ ਪੇਸ਼ ਅਦਾਲਤ ਕੀਤਾ ਗਿਆ ਇਹਨਾਂ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕ ਨੇ ਉਹਨਾਂ ਦੀ ਅਸੀਂ ਤਸਦੀਕ ਕਰ ਰਹੇ ਆ ਕਿੰਨ ਕਿੱਥੋਂ ਇਹ ਲੈ ਕੇ ਆਉਂਦੇ ਸੀ ਤੇ ਗਾੜੀ ਇਹਨਾਂ ਨੇ ਕਿੰਨਾ ਨੂੰ ਇਹ ਫੀਸ ਵੇਚੀ ਸਰ ਇਹ ਬੈਕਗ੍ਰਾਉਂਡ ਕੀ ਹੈ ਬੈਕਗ੍ਰਾਉਂਡ ਜਿਹੜਾ ਸਤਨਾਮ ਸਿੰਘ ਹੈ ਜੀ ਅਤੇ ਪਹਿਲਾਂ ਵੀ ਅਕੀਮ ਦਾ ਪਰਚਾ ਦਰਜਾ ਜੋ ਇਹ ਰਿਸਮ ਹੈ ਤੇ ਜਿਹੜਾ ਅਮਨਦੀਪ ਸਿੰਘ ਆ ਇਹ ਆਪਣਾ ਕਾਰੋਬਾਰ ਕਰਦਾ ਕਿੰਨੀ ਹੈ ਸਰ ਇਹ ਸਤਨਾਮ ਸਿੰਘ ਦੀ ਉਮਰ ਕਰੀਬ 50 ਸਾਲ ਆ ਤੇ ਜਿਹੜਾ ਅਮਨਦੀਪ ਆ ਇਹ ਘੱਟ ਉਮਰ ਦਾ ਸਰ ਜਿੰਨਾ ਸਰਕਾਰ ਇਹ ਹੈਗਾ ਕਿ ਨਸ਼ੇ ਨੂੰ ਖਤਮ ਕਰਨਾ ਹੈ ਜਿਹੜੇ ਬਾਜ਼ ਨਹੀਂ ਆ ਰਹੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਬਾਜ਼ ਨਹੀਂ ਉਹ ਜਾਣ ਤੇ ਜੀ ਕਾਨੂੰਨ ਦਾ ਸਾਹਮਣਾ ਕਰਨ ਲਈ ਤਿਆਰ ਹੋਣ ਜਾਂ ਉਹ ਸੁਧਰ ਜਾਣ ਤੇ ਲੋਕਾਂ ਦੇ ਜਿਹੜੇ ਨੌਜਵਾਨ ਬੱਚੇ ਉਹਨਾਂ ਦੀ ਜ਼ਿੰਦਗੀ ਬਰਬਾਦ ਨਾ ਕਰ ਸਰ ਹੁਣ ਕੀ ਕਾਰਵਾਈ ਕੀਤੀ ਜਮਾਂ ਇਹਨਾਂ ਦੋਆਂ ਤੇ ਜੀ ਕੇਸ ਦਰਜ ਕੀਤਾ ਵਾ ਔਰ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਵਾ ਇਹਨਾਂ ਤੇ ਮੁਕੱਦਮਾ ਚੱਲੇਗਾ ਜਿਸ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾ ਸਕੇ ਸਰ ਪਤਾ ਲੱਗ ਸਕਿਆ ਜੀ ਇਹ ਟੀਮ ਕਿੱਥੋਂ ਲਿਆਉਂਦੇ ਸੀ ਇਹ ਇਹ ਜੋ ਪਤਾ ਲੱਗਾ ਕਿ ਇਹ ਝਾਰਖੰਡ ਤੋਂ ਲੈ ਕੇ ਆਉਂਦੇ ਸੀ ਫਿਰ ਵੀ ਅਸੀਂ ਦੀ ਇਹਦੀ ਥੋਰੋਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਨਾਂ ਦੱਸਿਆ ਕਿ ਇਹਨਾਂ ਨੂੰ ਅੱਗੇ ਸਪਲਾਈ ਕਰਦੇ ਹੋ ਹੋਰ ਅਸੀਂ ਕਰ ਰਹੇ ਜੀ ਉਹ ਪਾਰਟ ਆਫ ਇਨਵੈਸਟੀਗੇਸ਼ਨ ਸਰ ਕਿੰਨੇ ਚਿਰ ਤੋਂ ਕੰਮ ਕਰ ਰਹੇ ਇਹ ਹੁਣ ਜਿਹੜਾ ਜੀ ਸੁਨਮ ਸਿੰਘ ਹੈ ਤੇ ਪਹਿਲਾਂ ਵੀ 2 ਸਾਲ ਪਿਲੋ 2.5 ਕਿਲੋ ਟੀਮ ਦਾ ਪਰਚਾ ਦਰਜ ਹੋਇਆ ਸੀ